ਖਾਲਸਾ ਏਡ ਵੱਲੋਂ ਮੁੜਬਸੇਵਾ ਪ੍ਰੋਜੈਕਟ ਤਹਿਤ ਬਿਆਸ ਦਰਿਆ ਦੇ ਟੁੱਟੇ ਬੰਨ ਨੂੰ ਮੁੜ ਤੋਂ ਬਣਾਉਣ ਅਤੇ ਹੋਰ ਮਜ਼ਬੂਤੀ ਦੇਣ ਦੇ ਲਈ ਸੁਲਤਾਨਪੁਰ ਲੋਧੀ ਦੇ 16 ਟਾਪੂ ਨੂੰ ਬੰਬੂ ਪਿੰਡਾਂ ਨੂੰ ਦੇਣ ਦਾ ਕੰਮ ਸ਼ੁਰੂ ਕੀਤਾ ਗਿਆ ਜਿਸ ਦੇ ਤਹਿਤ ਪਿੰਡ ਸੰਕਰਾਂ ਦੇ ਨੇੜੇ ਕਿਸਾਨਾਂ ਵੱਲੋਂ ਬਣਾਏ ਗਏ ਆਰਜੀ ਬੰਨ ਨੂੰ ਮਜ਼ਬੂਤ ਕਰਨ ਦੇ ਲਈ ਸੇਵਾਕਾਰ ਜੀ ਆਰੰਭ ਦਾ ਅਰਦਾਸ ਉਪਰੰਤ ਕੀਤੀ ਗਈ। ਅੱਜ ਦੇ ਅੱਜ ਦੇ ਇਹ ਮੁੜਮਦ ਕਾਰਜਕ੍ਰਮ ਹੋਇਆ। ਮਿਰਨਾਗਰ ਫਿਰ ਸਿੰਘ ਜੀ ਮੈਂ ਖਾਲਸਾ ਇੰਟਰਨੈਸ਼ਨਲ ਹੈਡ ਆਫ ਆਪਰੇਸ਼ਨਰੀ ਹਾਂ ਜੀ ਤੇ ਅੱਜ ਜਿਹੜਾ ਸੇਵਾ ਕਾਰਜ ਇੱਥੇ ਆਰੰਭ ਕਰ ਰਹੇ ਹਾਂ ਪ੍ਰੋਟੈਕਟਿਵ ਮੈਜ਼ਰ ਨੂੰ ਲੈ ਕੇ ਅੱਪਾ ਜਿਹੜਾ ਸ਼ੁਰੂ ਕਰ ਰਹੇ ਹਾਂ ਜਿਵੇਂ ਪਿਛਲੇ ਸਾਲ ਚ ਇੱਥੇ ਹੜਾ ਆਇਆ ਤੇ ਇਹ ਜਿਹੜਾ ਬਨ ਜਿੱਥੇ ਅਪਾ ਖੜੇ ਹਾਂ ਬਾਉਪਰਪਿੰਡ ਦੇ ਵਿੱਚ ਇੱਥੇ ਗਰੀਬ 14 ਕਿਲੋਮੀਟਰ ਦੀ ਇਹਦੀ ਲੰਬਾਈ ਹੈ ਹਰੀਕੇ ਪਤਣਾ ਵੱਲ ਇੱਥੇ 2018 ਤੋਂ ਪਹਿਲਾਂ ਜਿਵੇਂ ਕੋਈ ਬਨ ਸੀ 18 ਚ ਬਣਿਆ ਗਿਆ ਇੱਕ ਬਨ ਤੇ 2019 ਦੇ ਹਨ ਵੇਲੇ ਵੀ ਇੱਥੇ ਨੁਕਸਾਨ ਹੋਇਆ ਤੇ ਪਿਛਲੇ ਸਾਲ ਜਿਹੜੇ 2023 ਦੇ ਵਿੱਚ ਹੜਾ ਆਇਆ ਉ ਤੇ ਬੰਨ ਦੀ ਖਾਸ ਖਾਸੇੜੀ ਕਾफी ਖਸਤਾ ਹੋ ਚੁੱਕੀ ਹੈ ਹੁਣ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਫੇਰ ਦੁਬਾਰਾ ਪਾਣੀ ਆਉਣ ਦਾ ਖਤਸ਼ ਹੈ ਕੋਈ ਪਤਾ ਨਹੀਂ ਕਿ ਕਿਹੜੇ ਬੜੇ ਬਾਰਸ਼ਾਂ ਭਰੀ ਹੋਣ ਤੇ ਦਰਿਆ ਦੇ ਵਿੱਚ ਪਾਣੀ ਆ ਜਾਵੇ ਜਿਵੇਂ ਪਹਿਲਾਂ ਵੀ ਫਸਲਾਂ ਮਰਦੀਆਂ ਆਈਆਂ ਨੇ ਤੇ ਉਮੀਦ ਹੈ ਵੀ ਜਿਹੜਾ ਬੰਨ ਆਪਾਂ ਬੰਨਣਾ ਇੱਥੇ ਇੱਥੇ ਜਿਹੜਾ ਪਾਰ ਪੁਰਿਆ ਜਾਣਾ ਤੇ ਸਾਨੂੰ ਬੰਨਣਾ ਜਾਣਾ ਵੀ ਇਹਦੇ ਨਾਲ ਉਹ ਬਚਾਅ ਕੁਝ ਨਾ ਕੁਝ ਫਸਲਾਂ ਦਾ ਹੋਊਗਾ ਤੇ ਉਹਨੂੰ ਧਿਆਨ ਚ ਰੱਖਦੇ ਹੋਏ ਆਪਾਂ ਜਿਹੜਾ ਸੇਵਾ ਕਾਰਜ ਇਧਰ ਆਰੰਭ ਕੀਤਾ ਪਹਿਲਾਂ ਇਹ ਤੋਂ ਪੱਛਮ ਵਾਲੇ ਪਾਸੇ ਇਦਰ ਮੁੰਡਾ ਪਿੰਡ ਪੈੰਡਾ ਉਧਰ ਜਿਹੜੀ 16 ਕਿਲੋਮੀਟਰ ਦੀ ਲੰਬਾਈ ਬੰਨ ਦੀ ਮਜ਼ਬੂਤੀ ਦਾ ਕਾਰਜ ਜਿਹੜਾ ਉਹ ਸੰਪੂਰਨ ਹੋਇਆ ਤੇ ਹੁਣ ਇਦਲੇ ਪਾਸੇ ਜਿਹੜਾ ਸੇਵਾការ ਸ਼ੁਰੂ ਹੋਇਆ ਅੱਜ ਤੱਕ ਕਿੱਦਾਂ ਪਹੁੰਚ ਕੀਤੀ ਲੋਕਾਂ ਵੈਸੇ ਤਾਂ ਜੀ ਅਸੀਂ ਜਿੱਤੇ ਜਿੱਤੇ ਵੀ ਹੜ੍ਹ ਆਉਂਦੇ ਨੇ 2019 ਚ ਵੀ ਉਦੋਂ ਵੀ ਆਏ ਤੇ ਪਿਛਲੇ ਸਾਲ ਵੀ ਆਏ ਟੀਮਸ ਫੀਲਡ 'ਚ ਜਾ ਕੇ ਮੁਲਾਂਕਣ ਕਰਦੇ ਨੇ ਅਸੈਸਮੈਂਟ ਕਰਦੀਆਂ ਨੇ ਪਰ ਇਸ ਇਲਾਕੇ ਬਾਬਤ ਪਾਣੀ ਉਤਰ ਚੁੱਕਿਆ ਸੀ ਜਦੋਂ ਮੁੰਡਾ ਪਿੰਡ 'ਚ ਕੰਮ ਚੱਲ ਰਿਹਾ ਸੀ ਉਦੋਂ ਇਸ ਇਲਾਕੇ ਦੇ ਜਿਹੜੇ ਨਿਵਾਸੀ ਨੇ ਉਹਨਾਂ ਵੱਲੋਂ ਕੰਸਰਨ ਰੇਜ਼ ਕੀਤਾ ਗਿਆ ਸੀ ਵੀ ਜ ਤਾਂ ਪਾਣੀ ਦੀ ਮਾਰ ਇਹਨਾਂ ਪਿੰਡਾਂ ਵੱਲ ਵੱਜੂਗੀ ਤੇ ਉਦੋਂ ਅਸੀਂ ਇਹਨਾਂ ਨੂੰ ਫਿਰ ਜ਼ਿਕਰ ਕੀਤਾ ਸੀ ਵੀ ਜੇਕਰ ਇਸੇ ਪਾਣੀ ਦੀ ਮਾਰ ਇਹਨਾਂ ਪਿੰਡਾਂ ਵੱਲ ਆਉਂਦੀ ਹੈ ਜੇ ਬੰਨ ਦੀ ਹਾਲਤ ਠੀਕ ਨਹੀਂ ਤਾਂ ਪਿੰਡ ਹੰਬਲਾ ਮਾਰਨ ਅਸੀਂ ਇਕੱਠੇ ਹੋ ਕੇ ਨਾਲ ਉਹ ਕਿ ਇਧਰ ਵੀ ਬੰਨਾਂਗੇ ਸੋ ਪਿੰਡ ਵੱਲੋਂ ਬਾਉ ਪਰ ਪਿੰਡ ਵੱਲੋਂ ਹੋਰ ਫੰਡਾਂ ਦੀਆਂ ਸੰਗਤਾਂ ਵੱਲੋਂ ਇਕੱਠੇ ਹੋ ਕੇ ਜਿਹੜਾ ਸੰਬਰਕ ਕੀਤਾ ਗਿਆ ਸੀ ਕਿ ਸਾਡੇ ਪਿੰਡਾਂ ਵੱਲ ਜਿਹੜਾ ਨੁਕਸਾਨ ਕਰੂਗਾ ਪਾਣੀ ਜੀ ਦੂਜੇ ਪਾਸੇ ਬੰਨ ਜ਼ਿਆਦਾ ਮਜ਼ਬੂਤ ਹੋਵੇ ਕਿਉਂਕਿ ਪਾਣੀ ਨੂੰ ਕੋਈ ਨਾ ਕੋਈ ਰਾਹ ਚਾਹੀਦਾ ਹੈ ਤੇ ਜੇ ਉਧਰਿਆ ਦੇ ਵਿੱਚੋਂ ਕਿਸੇ ਨਾ ਕਿਸੇ ਪਾੜ ਹੈਗਾ ਤਾਂ ਉਧਰ ਆਊਗਾ ਇਹ ਇਹ ਉਦੋਂ ਹੀ ਇਹ ਹੋਇਆ ਸੀਗਾ ਡਿਸਕਸ ਕੀ ਬਿਜਦੋ ਉੱਥੇ ਬੰਨ੍ਹ ਦੇ ਸੰਪੂਰਨਤਾ ਹੋ ਗਈ ਮਨਨ ਦੇ ਕਾਰਜ ਦੇ ਫਿਰ ਇੱਥੇ ਜਿਹੜਾ ਸ਼ੁਰੂ ਕੀਤਾ ਜਾਊਗਾ ਹੁਣ ਅੱਗੇ ਚੋਣਾਂ ਦੀ ਬਜਾਈ ਹੋਣੀ ਹੈ ਤੇ ਸਾਡੀ ਕੋਸ਼ਿਸ਼ ਹੈ ਵਿੱਚ ਚੋਣਾਂ ਦੀ ਬਜਾਈ ਤੋਂ ਪਹਿਲਾਂ ਜੇ ਮੈਂ ਪਿੰਡਾਂ ਵੱਲੋਂ ਹੰਬਲਾ ਮਾਰਿਆ ਗਿਆ ਕਿ ਪਿੰਡਾਂ ਚੋਂ ਪੱਕੀ ਮਿੱਟੀ ਜਿਹੜੀ ਚੱਕੀ ਜਾਣੀ ਹੈ ਉਹ ਮਿੱਟੀ ਲਿਆ ਕੇ ਹਟ ਦੇ ਸੌਰੀ ਇਹ ਬੰਨ੍ਹ ਦੇ ਉੱਤੇ ਜਿਹੜੀ ਪਾਈ ਜਾਊਗੀ ਜਿਹਦੇ ਨਾਲ ਬੰਨ੍ਹ ਦੀ ਮਜ਼ਬੂਤੀ ਬਣ ਜਾਣੀ ਹੈ ਇੰਨਾ ਕਸਟਿਮੇਟ ਲੱਗਦਾ ਹੈ ਕਿਨੇ ਸਮੇਂ ਦੇ ਕੰਮ ਮੁਕੰਮਲ ਹੋਵੇਗਾ ਸਾਡੀ ਤਾਂ ਕੋਸ਼ਿਸ਼ ਹੈ ਜੀ ਵੀ ਜੂਨ ਦੇ ਵਿੱਚ ਇਹ ਮੁਕੰਮਲ ਹੋ ਜਾਵੇ ਕਿਉਂਕ ਅਰਲੀ ਮੌਨਸਨ ਆ ਜਵੇ ਫਿਰ ਇਹ ਕੰਮ ਪ੍ਰਭਾਵਿਤ ਹੋਊਗਾ ਦੂਜਾ ਇਹ ਵੀ ਇੱਥੇ ਫਸਲਾਂ ਦੀ ਬਜਾਈ ਹੋਣੀ ਆ ਜਿਹੜਾ ਬੰਨ ਦੇ ਵਿੱਚ ਮਿੱਟੀ ਪਾਈ ਜਾਣੀ ਆ ਉਹ ਖੇਤਾਂ ਚੋਂ ਚੱਕੀ ਪੱਕੀ ਮਿੱਟੀ ਪਾਉਣ ਦਾ ਫਾਇਦਾ ਹੀ ਤਾਂ ਇਹਦੇ ਬੰਨਣ ਦਾ ਤੇ ਉਹ ਚੋਨਾ ਲੱਗਣ ਤੋਂ ਪਹਿਲਾਂ ਪਹਿਲਾਂ ਹੀ ਸਾਡਾ ਉਮੀਦ ਹੈ ਵੀ ਇਹ ਸੀਰੀਜ਼ ਜਿਹੜਾ ਕੰਮ ਮੁਕੰਮਲ ਹੋਊਗਾ ਦੋ ਪਟੀਆਂ ਪੋਕਲੇਨਸ ਤੇ ਜਿਹੜੀਆਂ ਮਿੱਟੀ ਚੱਕਣ ਵਾਲੀਆਂ ਮਸ਼ੀਨਾਂ ਉਹਨਾਂ ਦਾ ਪ੍ਰਬੰਧ ਖਾਲ ਸੇਡ ਵੱਲੋਂ ਕੀਤਾ ਗਿਆ ਤੇ ਟਰੈਕਟਰਾਂ ਦਾ ਕਰਾਹਿਆਂ ਦਾ ਟਰਾਲੀਆਂ ਦਾ ਪ੍ਰਬੰਧ ਇਲਾਕਾ ਨਿਵਾਸੀ ਜਿਹੜੇ ਹੈਗੇ ਨੇ ਜਿੰਨੀਆਂ ਪਿੰਡਾਂ ਦੇ ਜ਼ਿਮੀਂਦਾਰ ਨੇ ਉਹਨਾਂ ਵੱਲੋਂ ਪ੍ਰਬੰਧ ਕੀਤਾ ਗਿਆ ਜੀ ਸੋ ਸਾਡੀ ਕੋ ਇਹਦਾ ਤੇ ਅੱਜ ਇਸ ਬੰਨ ਦਾ ਕਾਰਜ ਰੰਗ ਹੈ ਮੇਰਾ ਨਾਮ ਦਵਿੰਦਰ ਸਿੰਘ ਆ ਮੈਂ ਖਾਲਸਾ ਜਿਹੜੇ ਪੰਜਾਬ ਦੇ ਆਪਰੇਸ਼ਨ ਚੱਲਦੇ ਨੇ ਉਹਨਾਂ ਨੇ ਪੰਜਾਬ ਚ ਵੀਰ ਕਰਦਾ ਹਾਂ ਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਆ ਬਾਉਪੁਰ ਪਿੰਡ ਦੇ ਵਿੱਚ ਜਿਹੜਾ 2023 ਦੇ ਵਿੱਚ ਹੜ੍ਹ ਆਏ ਸੀ ਇੱਥੇ ਬੰਨ ਦੇ ਵਿੱਚ ਬਹੁਤ ਵੱਡੇ ਪਾੜ ਪਏ ਸੀ ਜਿਹੜੇ ਅਜੇ ਤੱਕ ਪੂਰੇ ਨਹੀਂ ਹੋਏ ਤੇ ਜਦੋਂ ਦੂਜੇ ਬੰਨਾਂ ਸਾਡਾ ਕੰਮ ਚੱਲਦਾ ਸੀ ਤੇ ਟ੍ਰੇਨ ਵਾਲਿਆਂ ਬਹੁਤ ਵਾਰਾਂ ਮੈਂ ਸਾਡੇ ਨਾਲ ਸੰਪਰਕ ਕੀਤਾ ਸੀ ਇਹ ਜਿਹੜੀ ਸੇਵਾਵਾ ਸਾਡੇ ਵੱਲ ਵੀ ਕੀਤੀ ਜਾਵੇ ਫਿਰ ਇਹਨਾਂ ਦੇ ਸਹਿਯੋਗ ਦੇ ਨਾਲ ਵੀ ਅੱਜ ਇਹ ਕੰਮ ਸ਼ੁਰੂ ਹੋਇਆ ਹੈ ਨਾ ਕਰ ਰਕਬਾ ਜਿਹੜਾ ਇੱਥੇ ਦਾ ਕਿੰਨੇ ਕੁ ਲੋਕ ਪ੍ਰਭਾਵਿਤ ਹੋਣਗੇ ਸਾਹ ਸਾਇਦ ਬੁੱਧੀ ਦੀ ਅਡੀ ਸੇਵਾ ਇਹ ਜਿਹੜਾ ਰਕਬਾ ਬਣਦਾ ਵਾ 14 ਤੋਂ 15 ਕਿਲੋਮੀਟਰ ਬਣਿਆ ਤੇ 4 ਤੋਂ 5 ਕ੍ਰਿੰਟ ਆਉਂਦੇ ਆ ਤੇ ਲਗਭਗ ਜਿਹੜੀ ਉਹਨਾਂ ਦੀ ਕੈਲੀ ਆ 2000 ਕਿੱਲੇ ਦੇ ਪਲੱਸ ਹੋਊਗੀ ਤੇ ਇੱਥੇ ਜਿਹੜੀ ਸਵਾਮਾ ਸਾਡੇ ਵੱਲੋਂ ਜੀਸੀਪੀ ਫੋਗ ਲੈਣਾ ਵਾ ਕੋਈ ਵੀ ਇਸ ਤੋਂ ਵੱਡੀ ਮਸ਼ੀਨਰੀ ਦੀ ਲੋੜ ਹੋਊਗੀ ਉਹ ਵੀ ਅਸੀਂ ਇੱਥੇ ਪ੍ਰੋਵਾਈਡ ਕਰਾਂਗੇ ਪਲੱਸ ਜਿਹੜਾ ਵਾ ਟਰੈਕਟਰਾਂ ਦਾ ਟਰਾਲੀਆਂ ਦਾ ਕਿਰਾਇਆ ਦਾ ਸਹਿਯੋਗ ਪਿੰਡ ਵੱਲੋਂ ਹੋਣਾ ਵਾ ਜਿਹੜਾ ਡੀਜ਼ਲ ਦਾ ਸਹਿਯੋਗ ਹੈ ਫਾਊਂਟ ਸੈਡ ਵੱਲੋਂ ਸੁਨੂਸਲ ਕਰਨਾ ਵ ਇਹ ਕਿ ਇਹ ਨਾਲ ਜਲਦੀ ਕਿ ਬਹੁਤ ਸਾਰੇ ਲੋਕ ਅਜੇ ਵੀ ਨਹੀਂ ਜਿਹੜੇ ਅਲੇਵੀ ਹਮਤ ਦੇ ਵਿੱਚ ਠੀਕ ਆ ਅਸੀਂ ਇਹੋ ਸੁਨੇਹਾ ਚ ਕਹਿਨੀ ਆ ਕਿ ਆਪਾਂ ਇਹ ਜਿਹੜੇ ਕਾਰਜ ਹੈ ਰਲ ਮਿਲ ਕੇ ਜਿੱਦਾਂ ਜਿੱਥੇ ਸਾਰੇ ਇਕੱਠੇ ਹੋ ਕੇ ਕੀਤੇ ਆ ਆਉਣ ਵਾਲੇ ਕਿਸੇ ਵੀ ਸਮੇਂ ਦੇ ਕੁਦਰਤੀ ਆਪ ਤੌਂ ਦੀ ਆਉਣ ਦੇ ਪਰਮਾਤਮਾ ਦੇ ਹੱਥ ਜੋੜਦੇ ਆ ਵੀ ਇਹ ਦੁਬਾਰਾ ਨਾ ਹੋਵੇ ਜਿੱਤ ਕੇ ਆਉਣ ਵਾਲੇ ਸਮੇਂ ਚ ਕਿਸੇ ਵੀ ਕਿਸੇ ਲੋੜ ਪਈ ਜੇ ਫੌਲਸੈਟ ਹਰ ਜਗ੍ਹਾ ਤੇ ਹਾਜ਼ਰ ਆ ਤੇ ਉਹ ਸਾਡੇ ਨਾਲ ਸੰਪਰਕ ਕਰਨ ਲਈ ਫੋਨ ਨੰਬਰ ਵੈਬਸਾਈਟ ਸਾਰਾ ਕੁਝ ਚੱਲਦਾ ਵਾ ਉਹ ਤੋਂ ਨੰਬਰ ਲੈ ਕੇ ਸਾਡੇ ਨਾਲ ਸੰਪਰਕ ਕਰਨ ਦੇ ਸਾਡੇ ਸੇਵਾਦਾਰ ਉੱਥੇ ਪਹੁੰਚਦੇ ਆ ਤੁਰੰਤ ਕਾਰਜ ਦੀ ਅੰਤਤਾ ਹੋਈ ਹੈ ਕਿਵੇਂ ਦੇਖਦੇ ਮੈਂ ਕੁਲਦੀਪ ਸਿੰਘ ਸੰਗੜਾ ਇਥੋਂ ਦੇ ਰਹਿਣ ਵਾਲਾ ਸਾਡੇ ਇਥੇ 16 17 ਪਿੰਡ ਪਿੰਗੇ ਆ ਜਿੰਨਾ ਪਿੰਡਾਂ ਦੀ ਇਸ ਬਣਨ ਲੱਗਣ ਤੋਂ ਪਹਿਲਾਂ ਹਰ ਸਾਲ ਇਹ ਬਰਬਾਦੀ ਹੁੰਦੀ ਸੀ ਤੇ ਜਦੋਂ ਤੋਂ ਇਹ ਬਣ ਲੱਗਿਆ ਸੀ ਸਾਨੂੰ ਕੁਝ ਸੁਖ ਦਾ ਸਾਹ ਆਇਆ ਸੀ ਕਿ ਅਸੀਂ ਸ਼ਾਇਦ ਸਾਡਾ ਜੀਵਨ ਪੱਧਰ ਜਿਹੜਾ ਉੱਚਾ ਹੋ ਜਾਏਗਾ ਪਰ 2023 ਦੇ ਵਿੱਚ ਜਿਹੜੇ ਹੜ੍ਹ ਆਏ ਆ ਉਹਨਾਂ ਨੇ ਸਾਡੇ ਇਲਾਕੇ ਦੇ ਵਿੱਚ ਭਾਰੀ ਤਬਾਹੀ ਮਚਾਈ ਜਿੱਥੇ ਬੰਨ ਟੁੱਟਿਆ ਮਾਨ ਦੇ ਵਿੱਚ ਤੋੜ ਪੈ ਉਥੇ ਮਤਲਬ ਸੈਂਕੜਿਆਂ ਦੇ ਹਿਸਾਬ ਦੇ ਨਾਲ ਜ਼ਮੀਨਾਂ ਬਰਬਾਦ ਹੋਈਆਂ ਜਿਨ੍ਹਾਂ ਦੇ ਵਿੱਚ ਟੋਏ ਵੀ ਪੈ ਗਏ ਜਿਹੜੀਆਂ ਕਦੇ ਵੀ ਨਾ ਬਣ ਸਕਦੀਆਂ ਔਰ ਕਈਆਂ ਦੇ ਵਿੱਚ ਰੇਤ ਪੈ ਗਈ ਜਿਹੜੀ ਅਜੇ ਤਾਂ ਚੁੱਕੀ ਨਹੀਂ ਗਈ ਤੇ ਹੁਣ ਅਸੀਂ ਜਿਹੜੀ ਆਉਣ ਵਾਲੀ ਫਸਲ ਆ ਉਹ ਸਾਡਾ ਮਨ ਨਹੀਂ ਸੀ ਕਰਦਾ ਕਿ ਫਸਲ ਅਸੀਂ ਕਿਵੇਂ ਬੀਜੀ ਕਿਉਂਕਿ ਪਾਣੀ ਬਰਸਾਤਾਂ ਦੇ ਦੌਰ ਫੇਰ ਆ ਗਿਆ ਸਾਡੇ ਤੇ ਫੇਰ ਆਉਣਗੇ ਫਸਲ ਸਾਡੀ ਫਿਰ ਮਰੀ ਜਾਊਗੀ ਪਰ ਅਸੀਂ ਬਹੁਤ ਵਾਰ ਬਲਵਾਰ ਖਾਲਸਾ ਏਡ ਦੇ ਨਾਲ ਸੰਪਰਕ ਕੀਤਾ ਬੇਨਤੀਆਂ ਕੀਤੀਆਂ ਖਾਲਸਾ ਜਿਹੜੇ ਪ੍ਰੋਜੈਕਟ ਜਿਆਦੇ ਚੱਲਣ ਕਰਕੇ ਥੋੜਾ ਜਿਹਾ ਕੰਮ ਡਿਲੇ ਹੋ ਗਿਆ ਪਰ ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਕਿ ਅਸੀਂ ਤੁਹਾਡੇ ਏਰੀਆ ਦੇ ਵਿੱਚ ਆ ਕੇ ਸੇਵਾ ਕਰਾਂਗੇ ਪਰ ਤੁਹਾਡਾ ਨਾਲ ਸਹਿਯੋਗ ਹੋਣਾ ਚਾਹੀਦਾ ਤੇ ਅਸੀਂ ਇਸ ਇਲਾਕੇ ਪਰ ਦੇ ਵਿੱਚੋਂ ਇਹ ਵਿਸ਼ਵਾਸ ਇਹਨਾਂ ਨੂੰ ਦਵਾਇਆ ਤੇ ਅਸੀਂ ਜਿੰਨਾ ਸਾਡੇ ਤੋਂ ਹੋਇਆ ਸਹਿਯੋਗ ਕਰਾਂਗੇ ਤੇ ਬਾਕੀ ਤੁਸੀਂ ਸਾਡੀ ਮਦਦ ਕਰੋ ਤੇ ਇਹ ਜਿਹੜੇ ਬੰਨ੍ਹ ਦੇ ਤੋੜ ਵੱਜ ਜਾਣ ਟੂਨ ਵਾਲੇ ਸਮੇਂ ਦੇ ਵਿੱਚ ਜਿਹੜਾ ਹੜਾ ਉਹਦੀ ਮਾਰ ਤੋਂ ਹੀ ਵੱਜ ਜਾਈਏ ਤੇ ਸਾਡੇ ਲੋਕਾਂ ਦਾ ਜਿਹੜਾ ਜੀਵਨ ਪੱਧਰਾ ਉਹ ਉੱਚਾ ਹੋ ਸਕਦਾ ਇਹ ਬਣ ਹੈ ਇਹਦਾ ਬਣ ਹੈ ਜਿਹੜਾ ਸਾਡੇ ਦਾ ਦੇ ਨਾ ਰੱਖਾਇਆ ਗਿਆ ਨਾ ਪਰਭਾਵ ਇਹ ਜਿਹੜਾ ਜੀ ਕਾਪੂਨਵਾ ਇਲਾਕਾ ਵਾ ਇਹ ਉਹ ਕਾਪੂਨਵਾ ਇਲਾਕੇ ਦੇ ਵਿੱਚ ਅਸੀਂ ਵੈਸੇ ਤਾਂ ਆਪਾਂ ਤੋਂ ਤੀ ਬਣ ਲਾਇਆ ਸੀਗਾ ਪਰ ਇਹ ਜ਼ਮੀਨ ਕੋਈ ਮਤਲਬ ਦਰਿਆਦ ਹੀ ਨਹੀਂ ਹੈ ਤੇ ਨਾ ਕੋਈ ਸਰਕਾਰੀ ਜ਼ਮੀਨ ਹੈ ਕਿ ਸਾਡੀਆਂ ਆਪਣੀਆਂ ਮਾਲਕੀਆਂ ਜ਼ਮੀਨਾਂ ਉਹਨਾਂ ਨੂੰ ਬਚਾਉਣ ਵਾਸਤੇ ਅਸੀਂ ਇਹ ਪਬਲਿਕ ਨੇ ਜਿਹੜਾ ਸੰਗਤ ਨੇ ਯੋਗ ਦੇ ਨਾਲ 2018 ਦੇ ਵਿੱਚ ਬਣ ਲਾਇਆ ਸੀਗਾ ਤੇ 18 ਤੋਂ ਅਸੀਂ 4 ਫਸਲਾਂ 19 ਦੇ ਵਿੱਚ 21 ਦਾ 4 ਫਸਲਾਂ ਜਿਹੜੀਆਂ ਸਾਡੀਆਂ ਹੋਈਆਂ ਦੋਸਤੋਂ ਉਪਰੰਤ ਜਿਹੜਾ ਵਾ ਇਹ 23 ਦੇ ਵਿੱਚ ਜਿਹੜਾ ਟੁੱਟ ਗਿਆ ਤੇ ਸਾਡੀ ਫੇਰ ਜਿਹੜੀ ਹੈ ਬਰਬਾਦੀ ਹੋ ਗਈ। ਹੁਣ ਜਿਹੜਾ ਬੰਦ ਨਾ ਅੱਜੇ ਜਾ ਰਿਹਾ ਹੈ ਕਿੰਨੀ ਥਾਵਾਂ ਤੋਂ ਫੀਚ ਹੈ ਦੀ ਕਿੰਨਾ ਕੇ ਰਕਬਾ ਕਿੰਨਾ ਕੇ ਟਾਈਮ ਲੱਗੇਗਾ। ਜਿਹੜਾ ਤਾਂ ਬਿਲਕੁਲ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਮਹਾਂਪ੍ਰਸ਼ ਬਾਬਾ ਸੁਖਾ ਸਿੰਘਾ ਨੇ ਬਹੁਤ ਸਹਿਯੋਗ ਕੀਤਾ ਸੀ 2023 ਦੇ ਵਿੱਚ ਸੰਗਤਾਂ ਸੰਗਤ ਰੂਪ ਦੇ ਵਿੱਚ ਤੇ ਇਥੋਂ ਦੇ ਰਾਣਾ ਅੰਦਰ ਪ੍ਰਤਾਪ ਹਲਕਾਬਦਾ ਜਿਹੜੇ ਆ ਉਹਨਾਂ ਨੇ ਪੈਸਾ ਲਾਇਆ ਸੀ ਤੇ ਜਿਹੜੇ ਤੋੜ ਜ਼ਿਆਦਾ ਪ੍ਰਭਾਵਿਤ ਕਰਦੇ ਇਲਾਕੇ ਨੂੰ ਉਹਨੂੰ ਬੰਦ ਕੀਤਾ ਗਿਆ ਸੀ ਪਰ ਉਹ ਵੀ ਅਜੇ ਪੂਰੇ ਮੁਕੰਮਲ ਨਹੀਂ ਸੀ ਕੰਪ ਉਹਨਾਂ ਦੇ ਵੀ ਖਤਰਾ ਜੇ ਉਹਨਾਂ ਹੀ ਬਣਿਆ ਤੇ ਦੋ ਤੋੜ ਇੱਥੇ ਤਿੰਨ ਇਹੋ ਜਿਹੀ ਸੀ ਜਿਹੜੇ ਬਿਲਕੁਲ ਹੀ ਟੁੱਟੇ ਪਏ ਸੀ ਉਹਨਾਂ ਦੇ ਵਿੱਚ ਮਤਲਬ ਕੋਈ ਬੰਨਿਆ ਨਹੀਂ ਸੀ ਜਾਂ ਤੇ ਕਿਸੇ ਵੇਲੇ ਵੀ ਉਹ ਪਾਣੀ ਆ ਕੇ ਵਰਤ ਸਕਦਾ ਸੀ ਇਸ ਵਾਰ ਤੇ ਇਹ ਜਿਹੜੇ ਤਿੰਨਕ ਜਗ੍ਹਾ ਤੇ ਤੇ ਇਦਾਂ ਹੀ ਆ ਇਹ ਐਵਰੇਜ ਲਾ ਲਈਏ ਵੀ ਕਿਲੋ ਕਿਲੋ ਮੀਟਰ ਦਾ ਏਰੀਆ ਇਦਾਂ ਦਾ ਵਾ ਜਿੱਥੇ ਬਿਲਕੁਲ ਹੀ ਬੰਨ ਨਹੀਂ ਹੈਗਾ ਉਹਨੂੰ ਬੰਨਣਾ ਵਾ ਉਸ ਤੋਂ ਪਰੰਤ ਜਿਹੜਾ ਵਾ ਜ਼ਮੀਨਾਂ ਦੇ ਵਿੱਚੋਂ ਸਾਡੇ ਕਿਸਾਨਾਂ ਨੇ ਮਿੱਟੀ ਦੇਣੀ ਆ ਖੇਤਾਂ ਦੇ ਵਿੱਚੋਂ ਤੇ ਇਹ ਕਾਲ ਸਾਈਡ ਦੇ ਸਹਿਯੋਗ ਦੇ ਨਾਲ ਟਰੈਕਟਰ ਵਾਲੀਆਂ ਸਾਡੇ ਲੱਗਣੇ ਆ ਤੇ ਇਹ ਬੰਦ ਦੇ ਉੱਤੇ ਮਿੱਟੀ ਪਾਈ ਜਾਣੀ ਪਊ। ਪ੍ਰਾਪਤੀ ਵੇਚਣੇ اور کھینچنے کے لیے رابطہ کریں فیر ڈیل پراپرٹیز